ਆਪਾਂ ਸਾਰਾ ਹੀ ਕੰਮ ਕਰਦੇ ਹਾਂ, ਲੱਕੜ ਦਾ ਕੰਮ, ਜਿਵੇਂ PVC ਹੋ ਗਿਆ, UV sheet ਹੋ ਗਈ, ਠੀਕ ਹੈ ਜੀ।
ਹੂੰ ਹੂੰ ਹੂੰ
WPVC ਦੀਆਂ ਚੁਗਾਠਾਂ ਹੁਣ ਚੱਲ ਪਈਆਂ, ਉਹ ਵੀ ਬਣਾਉਣੇ ਆ ਸੀਗੇ।
ਹੂੰ। ਠੀਕ ਆ।
ਤੇ ਇਹਦਾ ਬਹੁਤ ਵਧੀਆ ਚੀਜ਼ਾਂ ਬਣਨੇ ਨੇ, ਜਿਹੋ ਜਿਹਾ ਅਗਲਾ ਪੈਸੇ ਲਾਉਂਦਾ ਹਨਾ, ਉਹੋ ਜਿਹੀ ਚੀਜ਼ ਤਿਆਰ ਹੋ ਜਾਂਦੀ ਹੈਗੀ।
ਹੂੰ ਹੂੰ ਹੂੰ। ਠੀਕ ਆ।
ਐਂ ਨਹੀਂ ਗੱਲ ਹੈਗੀ ਵੀ ਆਪਾਂ ਇਹੋ ਜਿਹਾ ਤਿਆਰ ਕਰਦੇ ਆਏ ਆ।
ਹੂੰ। ਹਾਂ, ਅੱਛਾ ਜੀ।
ਜਿਵੇਂ ਆਹ ਵੱਡਾ ਦਰਾਜ ਹੈਗਾ, ਇਹਦੇ ਵਿੱਚ ਆਪਾਂ ਕੁਛ ਵੀ ਰੱਖ ਸਕਦੇ ਹੈਗੇ ਆਪਦੇ।
ਅੱਛਾ, ਠੀਕ ਆ, ਇਦਾਂ ਕਰਕੇ।
ਤੇ ਇਹ ਭਾਂਡੇ ਵਾਲਾ ਹੈਗਾ, ਇਧਰ ਭਾਂਡੇ ਭੂੰਡੇ ਰੱਖੇ ਹੋਏ ਨੇ, ਟੋਕਰਾ ਹੈਗਾ, ਠੀਕ ਹੈ।
ਹਾਂ ਜੀ। ਠੀਕ ਹੈ ਜੀ, ਹਾਂ।
ਵੀ ਆਹ ਅਲੱਗ ਤੋਂ ਚਕਲਾ ਵੇਲਣਾ ਇਹਦੇ ਵਿੱਚ ਐ ਸਾਈਡ ਤੇ ਪਾਉਣ ਦਾ ਕਰਤਾ ਵੀ ਕੋਈ ਕਿਸੇ ਦੀ ਪ੍ਰੋਬਲਮ ਨਾ ਆਵੇ, ਇਹਦੇ ਵਿੱਚ ਐ ਚਕਲਾ ਵੇਲਣਾ ਰੱਖਤਾ ਇਹਦੇ।
ਵੀ ਆ ਚੱਕਲ ਵੇਲਣੇ ਵਾਸਤੇ ਤੇ ਆਟੇ ਵਾਸਤੇ ਚੱਲ ਮੇਰਾ ਭਾਈ।
ਹਾਂ, ਇਹਦੇ ਵਿੱਚ ਆਪਾਂ ਐ ਬੋਤਲਾਂ ਵੀ ਰੱਖ ਸਕਦੇ ਹਾਂ, ਜਿਹੀ ਜੀ ਮਰਜ਼ੀ ਰੱਖੋ ਐਦਾਂ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਇਹ ਬੋਤਲਾਂ ਖਾਨੇ ਜਿੰਨੀਆਂ ਮਰਜ਼ੀ, ਆਪਦਾ ਕੁਛ ਮਰਜ਼ੀ ਰੱਖੀ ਜਾਵੇ। ਇਹ ਮਹਿੰਗੀ ਤੋਂ ਮਹਿੰਗੀ ਪਈ ਆ, ਸਸਤੀ ਤੋਂ ਸਸਤੀ ਪਈ ਆ, ਇਹ ਘੱਟੋ ਘੱਟ 3500 ਰੁਪਏ ਦੀ ਹੈ।
ਹੂੰ। ਠੀਕ ਹੈ ਜੀ।
ਐ ਮੰਨ ਕੇ ਚੱਲੋ ਵੀ ਇਹਦੇ ਤੇ ਲੱਗਿਆ ਹੀ 2 ਲੱਖ ਰੁਪਈਆ।
ਠੀਕ। 2 ਲੱਖ ਰੁਪਏ ਲੱਗ ਗਿਆ ਜੀ।
ਹਾਂ,
ਠੀਕ ਹੈ। ਫਿਰ ਤੇਰੇ 2 ਲੱਖ ਰੁਪਏ ਦੇ ਵਿੱਚ ਆ ਇਕੱਲਾ ਰੂਮ ਰੈਡੀ, ਹਜੇ ਤਾਂ ਲੱਗਣਾ ਜਾਣੀ ਕਿ ਹਾਂ।
ਹਜੇ ਤਾਂ ਲੱਗਣਾ ਹੈ, ਹੋਰ ਵੀ ਲੱਗਣਾ ਹੈ, ਹਜੇ ਕਿਹੜਾ ਸਰ ਗਿਆ ਬਾਈ ਨੇ ਹੁਣ ਜਨਵਰੀ ਚ ਫੇਰ।
ਲੈ ਮਿੱਤਰੋ, ਜੇ ਤੁਸੀਂ ਬਾਈ ਨਵਾਂ ਘਰ ਪਾਉਣ ਜਾ ਰਹੇ ਹੋਗੇ ਜਾਂ ਫਿਰ ਬਾਈ ਤੁਸੀਂ ਘਰ ਪਾ ਲਿਆ ਤੇ ਤੁਸੀਂ ਕਰਵਾਉਣਾ ਜੀ ਲੱਕੜ ਦਾ ਕੰਮ, ਤਾਂ ਅੱਜ ਦੀ ਵੀਡੀਓ ਬਾਈ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੁਹਾਨੂੰ ਆਪਾਂ ਦਿਖਾਵਾਂਗੇ ਵੀ ਮਿਸਤਰੀ ਨੇ ਕੰਮ ਜਿਹੜਾ ਕਿਵੇਂ ਕਰਿਆ ਹੈ ਨਾ, ਕਿੰਨਾ ਸੋਹਣਾ ਕਰਿਆ ਤੇ ਕੀ ਕੀ ਤੁਸੀਂ ਕਰਵਾ ਸਕਦੇ ਹੋ, ਕਿ ਸਾਰਾ ਤੁਹਾਨੂੰ ਇੱਕ ਆਈਡੀਆ ਮਿਲ ਜੂਗਾ ਤੇ ਕੰਮ ਦਿਖਾਵਾਂਗੇ ਵੀ ਕਿੰਨਾ ਸੋਹਣਾ ਕਰਿਆ ਹੋਇਆ ਨਾ। ਲੈ ਵੀ ਆਜੋ ਬਾਈ, ਆਪਾਂ ਤੁਹਾਡੀ ਗੱਲਬਾਤ ਕਰਵਾਉਣ ਹੈਗੇ ਮਿਸਤਰੀ ਸਾਹਿਬ ਦੇ ਨਾਲ ਵੀ ਜਿਹੜਾ ਇਹ ਕੋਠੀ ਦਾ ਕੰਮ ਹੈ ਜਿਹੜਾ ਕਿਵੇਂ ਕਰਿਆ, ਕਿਹੜੀ ਲੱਕੜ ਵਰਤੀ ਆ ਤੇ ਤੁਸੀਂ ਵੀ ਆਪਦਾ ਕੰਮ ਜਿਹੜਾ ਕਿਹੋ ਜਿਹਾ ਕਰਵਾ ਸਕਦੇ ਹੋ, ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਿੱਕਾ ਜੀ, ਵਧੀਆ ਜੀ।
ਕੀ ਹਾਲ ਚਾਲ ਨੇ ਬਾਈ ਜੀ? ਆਪਾਂ ਹੈ ਕਿੱਥੋਂ ਆ ਜੀ ਬੇਸਿਕਲੀ? ਇਹਦੇ ਧਨੌਲਾ।
ਧਨੌਲੇ ਦਾ ਜੀ, ਧਨੌਲਾ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ?
ਇਹਨੂੰ ਹੋ ਗਏ ਜੀ 20 ਕੁ ਸਾਲ ਹੋ ਗਏ ਜੀ।
20 ਕੁ ਸਾਲ ਹੋ ਗਏ। ਕਿਹੜਾ ਕਿਹੜਾ ਕੰਮ ਆਪਾਂ ਕਰਦੇ ਆ ਕੋਠੀਆਂ ਦੇ ਵਿੱਚ ਜੀ?
ਆਪਾਂ ਸਾਰਾ ਹੀ ਕੰਮ ਕਰਦੇ ਹਾਂ, ਲੱਕੜ ਦਾ ਕੰਮ, ਜਿਵੇਂ PVC ਹੋ ਗਿਆ, UV sheet ਹੋ ਗਈ, ਠੀਕ ਹੈ ਜੀ।
ਹੂੰ ਹੂੰ ਹੂੰ
WPVC ਦੀਆਂ ਚੁਗਾਠਾਂ ਹੁਣ ਚੱਲ ਪਈਆਂ, ਉਹ ਵੀ ਬਣਾਉਣੇ ਆ ਸੀਗੇ।
ਹੂੰ। ਠੀਕ ਆ।
ਤੇ ਜਿਵੇਂ ਅੱਜ ਕੱਲ੍ਹ LED panel ਹੋ ਗਏ, ਐ ਮੰਨ ਲਓ ਦਰਵਾਜ਼ੇ ਦਰਵੂਜੇ ਸਾਰੇ ਅਸੀਂ ਆਪ ਹੀ ਤਿਆਰ ਕਰਕੇ ਲਾਉਂਦੇ ਹਾਂ।
ਹੂੰ। ਜਦੋਂ ਆਪਾਂ ਲੱਗੇ ਸੀ ਕੰਮ, ਠੀਕ ਹੈ, ਉਦੋਂ ਆਪਾਂ ਕਿਹੜੇ ਕੰਮ ਤੋਂ ਆਪਾਂ ਸ਼ੁਰੂ ਕਰੇ ਸਭ ਤੋਂ ਪਹਿਲਾਂ ਜੀ?
ਤੁਸੀਂ ਐ ਮੰਨ ਕੇ ਚੱਲੋ ਵੀ ਪਹਿਲਾਂ ਤਾਂ ਕੰਮ ਹੁੰਦੇ ਸੀਗੇ ਸਾਰੇ ਸਰਮੈਕ ਉਹਦੇ ਕੰਮ, ਆਪਣੇ ਰੰਗ ਦੇ ਕੰਮ ਹੁੰਦੇ ਸੀਗੇ, ਠੀਕ ਆ।
ਹਾਂ, ਠੀਕ ਹੈ ਜੀ।
ਜੋੜੀਆਂ ਲਾ ਦੇ ਉੱਤੇ ਕਲਰ ਬਣ ਜਾਂਦਾ ਸੀਗਾ।
20 ਸਾਲ ਦੀ ਗੱਲ ਯਾਨੀ ਕਿ ਉਦੋਂ ਇਹ ਹੈ ਹੀ ਨਹੀਂ ਸੀਗਾ ਡਿਜ਼ਾਈਨ।
ਹਾਂ, ਜਿਵੇਂ ਕਿ ਉਦੋਂ 10 ਕੁ ਸਾਲ ਪਹਿਲਾਂ ਇਹ ਚੀਜ਼ਾਂ ਹੈਗੀਆਂ ਸੀਗੀਆਂ।
ਹੂੰ
ਹੌਲੀ ਹੌਲੀ ਤਕਨੀਕ ਆਉਂਦੀ ਆਉਂਦੀ CNG ਮਸ਼ੀਨਾਂ ਆ ਗਈਆਂ, ਮਸ਼ੀਨਾਂ ਦੇ ਨਾਲ ਉੱਤੇ ਸਰਮੈਕਾ ਲਾ ਕੇ ਉੱਤੇ ਡਿਜ਼ਾਈਨ ਬਣਨ ਲੱਗ ਗਿਆ, ਠੀਕ ਹੈ ਜੀ।
ਹੂੰ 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 ਹੂੰ।
ਅਸੀਂ ਹੌਲੀ ਹੌਲੀ ਕਰਦੇ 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 ਉਹਨਾਂ ਨੂੰ ਦੇਖ ਕੇ ਅਸੀਂ ਆਪਦਾ ਡਿਜ਼ਾਈਨ ਬਦਲ ਲਿਆ।
ਠੀਕ ਹੈ ਜੀ, ਫਿਰ ਬਦਲਦੇ ਰਹੇ, ਅਪਡੇਟ ਕਰਦੇ ਰਹੇ।
ਹਾਂ ਹਾਂ, ਬਦਲਦੇ ਰਹੇ। ਅੱਜ ਕੱਲ੍ਹ ਹੋਰ ਕੁਛ ਚੱਲ ਪਿਆ ਜੀ, ਐਂ ਗੱਲ ਹੈ।
ਹੂੰ। ਠੀਕ ਆ ਜੀ।
ਹਾਂਜੀ,
ਚਲੋ ਆਪਾਂ ਗੱਲਬਾਤ ਕਰ ਦਿਆਂਗੇ ਇਹ ਕੋਠੀ ਦੀ, ਹੈ ਨਾ ਜੀ। ਸਭ ਤੋਂ ਪਹਿਲਾਂ ਜੇ ਆਪਾਂ ਬਿਨਾਂ ਮੇਨ ਗੇਟ ਦੀ ਆਪਾਂ ਗੱਲਬਾਤ ਕਰੀਏ ਜੀ, ਇਹਦੇ ਬਾਰੇ ਦੱਸੋ ਜੀ, ਗੇਟ ਕਿਵੇਂ ਆ ਜੀ, ਕਿਹੜੀ ਲੱਕੜ ਵਰਤੀ ਇਹਦੇ ਉੱਪਰ, ਕਿਵੇਂ ਕਰਿਆ ਕੁਛ ਇਹਦੇ ਉੱਪਰ?
ਇਹਦੇ ਵਿੱਚ ਤਾਂ ਲੱਗੀ ਹੋਈ ਆ ਪੜਤਲ ਲੱਕੜ, ਠੀਕ ਹੈ।
ਪੜਤ ਲਈ। ਠੀਕ ਆ।
ਪੜਤਲ ਦਾ ਸਾਰਾ ਦਰਵਾਜ਼ਾ ਤਿਆਰ ਹੋਇਆ ਹੋਇਆ ਤੇ 1 mm ਦਾ ਸਰਮੈਕਾ ਲਗਾਇਆ ਦੋਨੇ ਪਾਸੇ, ਤੇ ਆਹ ਸੀਸਾ ਪਿਆ ਹੋਇਆ ਜੀ।
ਹੂੰ। ਠੀਕ ਆ ਜੀ।
ਠੀਕ ਆ, ਸੀਸਾ ਪਿਆ ਹੋਇਆ ਇਹਦੇ ਵਿੱਚ ਇਹ।
ਹਾਂ, ਇਹ ਸੀਸਾ ਪਿਆ ਹੈ ਬਾਈ।
ਠੀਕ ਹੈ ਜੀ।
ਹਾਂ, ਸੀਸਾ ਪਿਆ ਹੈ ਵਾਈਟ ਕਰਾ ਕੇ।
ਜਿਵੇਂ ਸਿੰਪਲ ਬੜਾ ਸੋਹਣਾ ਲੱਗ ਰਿਹਾ, ਸਿੰਪਲ ਜਿਹਾ ਹਨਾ।
ਹਾਂ, ਇਹ ਵਧੀਆ ਲੱਗਦਾ। ਹਾਂ, ਇਹੋ ਜਿਹੇ ਕੰਮ ਹੀ ਚੱਲਦੇ ਨੇ ਅੱਜ ਕੱਲ੍ਹ, ਬਾਹਲੇ ਊਟ ਪਟਾਂਗ ਜਿਹਾ ਵੀ ਨਹੀਂ ਚੱਲਦਾ।
ਹਾਂ ਠੀਕ, ਸਹੀ ਗੱਲ ਹੈ ਬਾਈ।
ਹਾਂ ਹਾਂ,
ਦੇਖ ਸਕਦੇ ਹੋ ਗੇਟ ਯਾਨੀ ਕਿ ਬਾਈ ਸੋਹਣਾ ਬਣਿਆ ਹੋਇਆ ਹੈਗਾ। ਤੇ ਮੇਨ ਗੱਲ ਹੁੰਦੀ ਹੈਗੀ ਆਪਾਂ ਨੂੰ ਹਰੇਕ ਨੂੰ ਹੁੰਦਾ ਯਾਰ ਵੀ ਆਪਣਾ ਐਲਡੀ ਪੈਨਲ ਸੋਹਣਾ ਹੋਵੇ ਹਨਾ।
ਇਹਦਾ ਬਹੁਤ ਵਧੀਆ ਚੀਜ਼ਾਂ ਬਣਨੇ ਨੇ, ਜਿਹੋ ਜਿਹਾ ਅਗਲਾ ਪੈਸੇ ਲਾਉਂਦਾ ਹਨਾ, ਉਹੋ ਜਿਹੀ ਚੀਜ਼ ਤਿਆਰ ਹੋ ਜਾਂਦੀ ਹੈਗੀ।
ਹੂੰ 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 ਠੀਕ ਆ।
ਐਂ ਨਹੀਂ ਗੱਲ ਹੈਗੀ ਵੀ ਆਪਾਂ ਇਹੋ ਜਿਹਾ ਤਿਆਰ ਕਰਦੇ ਆਏ ਆ, ਉਹ ਅਗਲੇ ਦੀ ਖੁਆਇਸ਼ ਆ, ਜੇ ਵਧੀਆ ਲਾਉਂਦਾ ਵਧੀਆ ਪੈਨਲ ਤਿਆਰ ਹੋ ਜਾਂਦੇ ਨੇਗੇ।
ਹੂੰ ਹਾਂ ਹੁਣ ਹਾਂ ਠੀਕ ਹੈ ਜੀ।
ਹਾਂ,
ਹੁਣ ਇੱਥੇ ਹੁਣ ਆਪਾਂ ਇਹ ਤਿਆਰ ਕਰਿਆ ਜੀ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹਦੇ ਬਾਰੇ ਇਹ ਗੱਲ ਹੈ ਵੀ ਇਹਦੇ ਵਿੱਚ ਤਾਂ ਆਪਾਂ ਕੋਈ ਆਪਣਾ ਗੁਲਦਸਤਾ ਜਾਂ ਫੋਟੋ ਕੁਛ ਵੀ ਰੱਖ ਸਕਦੇ ਹੈਗੇ।
ਹੂੰ ਹਾਂ ਜੀ,
ਤੇ ਜਿਵੇਂ ਆਹ ਹੋਇਆ, ਇਹਦੇ ਤੇ LED panel, LED ਲੱਗ ਜੂਗੀ, ਐਲਈਡੀ ਲੱਗੀ ਇਹਦੇ ਤੇ 65 ਇੰਚੀ LED ਲੱਗਦੀ ਹੈ ਜੀ।
ਠੀਕ ਹੈ ਜੀ। ਕਿੱਡੀ ਵੱਡੀ LED ਲੱਗ ਜੂ ਉਹਦੇ ਉੱਪਰ ਜੇ ਆਪਾਂ LED ਦੀ ਗੱਲ? ਠੀਕ ਹੈ ਜੀ। ਕਿੰਨੇ ਬਾਏ ਕਿੰਨੇ ਦਾ ਰੈਡੀ ਹੋਇਆਗਾ ਇਹ?
ਹਾਂ, ਇਹ ਤੂੰ ਐ ਮੰਨ ਕੇ ਚੱਲੋ ਵੀ ਇੱਧਰ ਨੂੰ ਗਾ ਇਹ 6 ਫੁੱਟ ਜਗ੍ਹਾ ਹੈਗੀ, 6 ਬਾਈ 3.5 ਫੁੱਟ ਦੀ ਜਗ੍ਹਾ ਹੈਗੀ।
6 ਫੁੱਟ ਜਗ੍ਹਾ ਕਵਰ ਹੋਏ। ਹੂੰ ਠੀਕ ਹੈ ਜੀ।
ਹਾਂਜੀ, ਤੇ ਆਹ ਡਰਾਅ ਪਏ ਹੋਏ ਨੇ, ਇਹਨਾਂ ਵਿੱਚ ਕੁਛ ਵੀ ਰੱਖ ਸਕਦੇ ਹਾਂ ਆਪਾਂ।
ਥੱਲੇ ਡਰਾਈਵਰ ਪਾਤੇ ਆ ਨਾ ਇਹ। ਸਹੀ ਗੱਲ, ਕਾਫੀ ਸਪੇਸ ਦੇਤੀ ਆ ਨਾ ਆਪਾਂ ਇਹਦੇ ਵਿੱਚ ਜੀ।
ਹਾਂ, ਇਹਦੇ ਵਿੱਚ ਹਾਂ ਬਈ, ਇਹ ਲੌਬੀ ਦਾ ਡਿਜ਼ਾਈਨ ਹੈਗਾ।
ਸਪੇਸ ਬਹੁਤ ਦੇਤੀ ਜੀ। ਹੂੰ ਮੈਂ ਵੀ ਦੇਖਦਾ ਮਿੱਤਰੋ, ਲੌਬੀ ਦੇ ਵਿੱਚ ਨਾ ਤੁਸੀਂ ਪੌੜੀਆਂ ਦੇ ਹੇਠਾਂ ਆਪਾਂ ਇਹ ਚੀਜ਼ ਕਰਵਾਉਣਾ।
ਤੇ ਹਾਂ, ਤੇ ਆਹ ਲੂਵਰ ਲਾ ਤੇ ਅੱਜ ਕੱਲ੍ਹ ਲੂਵਰ ਦਾ ਵੀ ਡਿਜ਼ਾਈਨ ਵਧੀਆ ਚੱਲ ਰਿਹਾ ਹੈਗਾ।
ਲੂਵਰ ਦਾ ਬਹੁਤ ਚੱਲ ਰਿਹਾ, ਸਹੀ ਗੱਲ ਲੂਵਰ ਦਾ ਜੀ।
ਹਾਂ, ਲੂਵਰ ਦਾ ਵੀ ਵਧੀਆ ਕੰਮ ਚੱਲਦਾ ਹੈਗਾ ਜੀ ਅੱਜ ਕੱਲ੍ਹ।
ਠੀਕ ਆ।
ਹਾਂ
ਤੇ ਉਸ ਤੋਂ ਬਾਅਦ ਆ ਗਈ ਗੱਲਬਾਤ ਜੀ ਪੌੜੀਆਂ ਦੀ ਨਾ। ਆਪਾਂ ਕਿ ਪੌੜੀ ਵਾਲੀ ਥਾਂ ਆਪਾਂ ਹੀ ਛੱਡ ਦਿੰਦੇ ਹੁੰਦੇ ਆ, ਕਈ ਹੁੰਦਾ ਨਾ।
ਹਾਂ, ਇਹ ਨਾ ਛੱਡੋ ਜੀ ਇਹਨਾਂ ਨੂੰ, ਇਹਨਾਂ ਨੂੰ ਕਵਰ ਕਰ ਲਓ ਬਸ।
ਹਾਂਜੀ, ਕਿਵੇਂ ਕਰਿਆ ਹੋਇਆ, ਕੀ ਕੁਛ ਕਰ?
ਇਹ ਕਿਵੇਂ ਕਰਿਆ ਵੀ ਇਹਦੇ ਥੱਲੇ ਇਨਵਰਟਰ ਰੱਖਿਆ ਹੁੰਦਾ ਹਰੇਕ ਬੰਦੇ ਦਾ, ਇਹਦੇ ਵਿੱਚ ਇੱਦਾਂ ਦਾ ਇਨਵਰਟਰ ਰੱਖਿਆ ਹੁੰਦਾ ਹੈਗਾ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਇਨਵਰਟਰ ਵਾਸਤੇ ਜਗ੍ਹਾ ਇਹ ਕਰਤੀ ਰੈਡੀ ਜੀ।
ਹਾਂ, ਫੋਟੋ ਜਿਵੇਂ ਕੋਈ ਹੋਰ ਆਪਣਾ ਸਮਾਨ ਰੱਖ ਲੈਂਦੇ ਹੈਗੇ, ਤੇ ਡਿਜ਼ਾਈਨ ਦੇਣ ਖਾਤਰ ਮਾੜਾ ਮੋਟਾ ਇਹਦੇ ਵਿੱਚ ਆਹ ਪੈਨਲ ਦੇਤਾ ਵੀ ਚੱਲ ਸੋਹਣਾ ਲੱਗਦਾ ਲੋਬੀ ਦਾ ਡਿਜ਼ਾਈਨ।
ਹੂੰ ਠੀਕ ਆ ਜੀ। ਵਾਧੂ ਸਮਾਨ ਵੀ ਆ ਜਾਂਦਾ। ਹੂੰ ਠੀਕ ਆ। ਹੂੰ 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 ਤੇ ਇੱਧਰ ਫਿਰ ਕੀ ਹੋਊਗਾ ਜੀ?
ਇੱਧਰ ਆਪਾਂ ਨਾ ਦਰਾਜ ਪਾਤੇ ਜੀ, ਜਿਵੇਂ ਆਹ ਵੱਡਾ ਦਰਾਜ ਹੈਗਾ, ਇਹਦੇ ਵਿੱਚ ਆਪਾਂ ਕੁਛ ਵੀ ਰੱਖ ਸਕਦੇ ਹੈਗੇ ਆਪਦੇ, ਜਾਣੀ ਕਿ ਵੈਸੇ ਤਾਂ ਜੋੜੇ ਵਾਲੇ ਇਹਦੇ ਵਿੱਚ ਆਪਾਂ ਹੋਰ ਫੁੱਟਕਲ ਕੰਮ ਆ, ਜਿਵੇਂ ਆਪਣੇ ਘਰ ਦੇ ਜੇ ਹਾਰਪਿਕ ਹੋ ਗਿਆ ਜਾਂ ਕੋਕ ਕਾਕ ਦੀਆਂ ਬੋਤਲਾਂ, ਜੇ ਆਪਾਂ ਨਹੀਂ ਫਰਿੱਜ 'ਚ ਰੱਖ ਸਕਦੇ, ਮੰਨ ਲਓ ਫਾਲਤੂ ਲਿਆ ਕੇ ਰੱਖ ਸਕਦੇ ਹਾਂ।
ਅੱਛਾ ਜੀ, ਅੱਛਾ ਠੀਕ ਹੈ, ਇੱਦਾਂ ਕਰ। ਹੂੰ ਹੂੰ ਕੁਛ ਵੀ ਰੱਖ ਸਕਦੇ ਇਹ ਚੀਜ਼ ਉਹ ਬਣ ਵਧੀਆ ਬਣ ਗਈ ਨਾ ਇਹ ਚੀਜ਼।
ਇਹਦਾ ਵਧੀਆ ਆਹ ਬਾਈ ਵਧੀਆ, ਇਹਦੇ ਵਿੱਚ ਆਪਾਂ ਜੋੜੇ ਜੋੜੇ ਜੁੱਤੇ ਜਿੰਨੇ ਮਰਜ਼ੀ ਰੱਖੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹੂੰ ਜੋੜੇ ਬੂਟ ਬਾਟ ਰੱਖ। ਹਾਂ
ਦੋਨੇ ਪਾਸੇ ਸੈਲਫਾਂ ਪਾਈਆਂ ਹੋਈਆਂ ਨੇ ਇਹਦੇ।
ਸਹੀ ਗੱਲ, ਦੋਨੇ ਪਾਸੇ ਸੈਲਫਾਂ ਪਾਤੀਆਂ ਦੇਖ, ਜਗ੍ਹਾ ਯਾਨੀ ਕਿ ਆਪਣੀ ਇਹ ਵਰਤੋਂ ਦੇ ਵਿੱਚ ਆ ਗਈ ਨਾ।
ਹਾਂ, ਇਹਦਾ ਪੂਰੀ ਵਧੀਆ ਬਾਈ ਕੰਮ ਆਉਂਦੀ ਹੈ, ਇਹਦੇ ਵਿੱਚ ਕੋਈ ਵੀ ਮਾੜਾ ਮੋਟਾ ਵੀ ਉਹ ਨਹੀਂ ਹੈਗਾ, ਪੂਰਾ ਵਧੀਆ ਚੱਲਦਾ ਹੈਗਾ ਦਰਾਜ, ਇਹ ਦੋਨੇ ਦਰਾਜ ਪਾਏ ਹੋਏ ਨੇਗੇ, ਪੂਰਾ ਬਾਈ ਹੈਵੀ ਆ।
ਹੂੰ ਹੂੰ ਸਹੀ ਗੱਲ, ਹੈਵੀ ਬਣਿਆ ਹੋਇਆ, ਫੁੱਲ ਹੈਵੀ ਬਣਿਆ ਹੋਇਆ ਨਾ ਨਾਲੇ।
ਇਹਦੇ ਵਿੱਚ ਕੋਈ ਐਂ ਟੇਢਾ ਮੇਢਾ ਨਹੀਂ ਹੁੰਦਾ, ਪੂਰੇ ਤਕਨੀਕ ਇਹ ਸਾਰਾ ਹੀ ਬਾਹਰੇ ਆਉਂਦਾ, ਇਹ ਸਾਰਾ ਲੁੱਕ ਸਾਰਾ ਬਕਸਾ ਹੀ ਬਾਹਰੇ ਆਉਂਦਾ, ਕੋਈ ਸਿਉਂਕ ਦੀ ਕੋਈ ਲਵੇ ਵੀ ਨਹੀਂ ਖੜਦੀ, ਇਹ ਸਾਰਾ ਬਾਹਰ ਹੀ ਆਉਂਦਾ, ਸਾਰੀ ਪੌੜੀ ਖਾਲੀ ਹੋ ਜਾਂਦੀ ਥੱਲੋਂ।
ਹੂੰ ਸਾਰੀ ਸਾਰੀ ਵਾਰ। ਹੂੰ ਠੀਕ ਹੈ ਜੀ। ਇਹ ਵੀ ਦੇਖ ਸਕਦੇ ਹੋ ਪੌੜੀਆਂ ਦਾ ਕੰਮ ਵੀ ਸੋਹਣਾ।
ਹਾਂ, ਐ ਨਹੀਂ ਹੈਗਾ ਵੀ ਇੱਥੇ ਖੜੂਗਾ, ਇਹ ਸਾਰਾ ਹੀ ਬਾਹਰੇ ਆਉਂਦਾ ਹੈਗਾ।
ਹਾਂ, ਤੇ ਉਸ ਤੋਂ ਬਾਅਦ ਆਪਾਂ ਆਉਂਦੇ ਆ ਬਾਈ ਆਪਣੀ ਰਸੋਈ ਵੱਲ, ਜਿਹੜੀ ਆਪਣੀ ਜਾਣੀ ਕਿ ਬਿਨਾਂ ਮੇਨ ਚੀਜ਼ ਹੁੰਦੀ ਆ ਨਾ।
ਹਾਂ ਹਾਂ ਹਾਂ, ਇਹ ਮੇਨ ਚੀਜ਼ ਹੁੰਦੀ ਹੈ।
ਹਾਂ
ਮੰਨ ਲਓ ਵੀ ਆਪਾਂ ਜਿਵੇਂ ਆਹ ਡਰਾਇੰਗ ਰੂਮ ਆ, ਡਰਾਇੰਗ ਰੂਮ ਦੇ ਵਿੱਚ ਯਾਨੀ ਕਿ ਜ਼ਿਆਦਾ ਖੁੱਲ੍ਹਾ ਹੁੰਦਾ ਗਾ, ਉਹਦੇ ਵਿੱਚ ਆਪਾਂ ਡਿਜ਼ਾਈਨ ਦੇ ਦਿੰਦੇ ਹਾਂ ਵੀ ਕੋਈ ਵੀ ਕਿਹੋ ਜਿਹਾ ਵੀ ਡਿਜ਼ਾਈਨ ਦਵਾ ਸਕਦਾ ਅਗਲਾ ਆਪਦਾ, ਅਤੇ ਆਪਦੀ ਮਰਜ਼ੀ ਨਾਲ ਵੀ ਡਿਜ਼ਾਈਨ ਦੇ ਸਕਦਾ, ਅਸੀਂ ਵੀ ਦੇ ਸਕਦੇ ਹਾਂ ਡਿਜ਼ਾਈਨ ਆਪਦਾ।
ਹਾਂ ਹੂੰ ਹੂੰ, ਠੀਕ ਆ। ਹੂੰ ਹੂੰ, ਠੀਕ ਆ।
ਐਂ ਹੁੰਦੀ ਆ ਚੁਆਇਸ ਹੁੰਦੀ ਆ ਵੈਸੇ ਆਪੋ ਆਪ ਦੀ ਵੀ ਕਿਵੇਂ ਕਿਵੇਂ ਕਰੀਏ।
ਇੱਥੇ ਆਹ ਚੀਜ਼ ਕਰੀ ਆਪਾਂ ਜੀ, ਇਹ ਕਿਵੇਂ ਆ ਜੀ, ਕਿੱਥੇ ਵਰਤੋਂ ਚ ਆਊਗੀ ਇਹ ਚੀਜ਼?
ਇਹ ਹਾਂ, ਇਹਦੇ ਵਿੱਚ ਜਿਵੇਂ ਆਪਾਂ ਇਹ ਗੱਲ ਕਹਿ ਦਿੰਦੇ ਵੀ ਆਪਾਂ ਕੋਈ ਕਿਚਨ ਦਾ ਕੋਈ ਵਧੀਆ ਹੁੰਦਾ ਗਾ, ਕੋਈ ਗਲਾਸ ਗਲੂਸ ਜਾਂ ਕੋਈ ਜੱਗ ਜਾਂ ਗੜਬੀ, ਉਹਦੇ ਵਿੱਚ ਫੁੱਲ ਫਾਲ ਰੱਖਣ ਖਾਤਰ।
ਹੂੰ ਹਾਂ, ਠੀਕ ਹੈ,
ਹਾਂ, ਜਾਂ ਅੱਜ ਕੱਲ੍ਹ ਜੱਗ ਜੇ ਬਹੁਤ ਵਧੀਆ ਬੀਅਰ ਜੀ ਅੱਧੇ ਵਿੱਚ ਅੱਧ ਜਾਂ ਐਂ ਜੇ ਕੋਈ ਚੀਜ਼ਾਂ ਆਉਂਦੀਆਂ ਨੇ ਉਹਦੇ 'ਚ ਰੱਖਣ ਵਾਲੀਆਂ ਕਿਚਨ ਦਾ।
ਠੀਕ ਹੈ, ਠੀਕ ਹੈ। ਇਹ ਗੁਲਦਸਤਿਆਂ ਵਾਸਤੇ ਰੈਡੀ ਕਰਿਆ ਯਾਨੀ ਕਿ ਇਹ।
ਹਾਂ, ਇਹ ਆਪਾਂ ਜਿਵੇਂ ਕਰੋਕਰੀ ਆ ਗਈ, ਇਹ ਉਹਦੀ ਅਲਮਾਰੀ ਹੈ, ਕਰੋਕਰੀ ਵਾਲੀ ਅਲਮਾਰੀ ਹੈ।
ਹਾਂਜੀ, ਇਹ ਕਰੋਕਰੀ ਵਾਸਤੇ ਆ ਗਈ।
ਹਾਂ, ਇਹ ਕਰੋਕਰੀ ਵਾਲੀ ਅਲਮਾਰੀ।
ਲੈ ਮਿੱਤਰੋ ਦੇਖ ਸਕਦੇ ਹੋ ਕਿ ਸਪੇਸ ਬਹੁਤ ਆ, ਆਪਾਂ ਕਿੰਨਾ ਮਰਜ਼ੀ ਸਮਾਨ ਰੱਖ ਸਕਦਾ ਨਾ, ਖਿੰਡੂਗਾ ਜਾਂ ਨਹੀਂ ਸਮਾਨ ਨਾ।
ਹਾਂ, ਇਹ ਜਿੰਨਾ ਮਰਜ਼ੀ ਸਮਾਨ ਰੱਖ ਲਓ ਇਹਦੇ ਵਿੱਚ, ਮੈਂ ਨਹੀਂ ਨਹੀਂ ਨਹੀਂ, ਇਹ ਖੇਡਣ ਵਾਲਾ ਕੋਈ ਕੰਮ ਨਹੀਂ ਹੈਗਾ।
ਹਾਂ ਜੀ,
ਤੇ ਇਹ ਭਾਂਡੇ ਵਾਲਾ ਗਾ, ਇਧਰ ਭਾਂਡੇ ਭੂੰਡੇ ਰੱਖੇ ਹੋਏ ਨੇ, ਟੋਕਰਾ ਗਾ, ਠੀਕ ਹੈ।
ਹਾਂ ਜੀ, ਠੀਕ ਹੈ ਜੀ। ਹਾਂ, ਜੇ ਆਪਾਂ ਪੱਲਿਆਂ ਦੀ ਗੱਲਬਾਤ ਕਰੀਏ ਜੀ, ਕਿਉਂਕਿ ਅੱਜ ਕੱਲ੍ਹ ਹੈਂਡਲ ਹੁੰਦੇ ਨੇ, ਬੁਰੇ ਲੱਗਦੇ ਨੇ ਹੈਂਡਲ ਜਿਹੜੇ ਬਾਹਰਲੇ ਜੀ।
ਤੇ ਨਹੀਂ ਨਹੀਂ, ਹੈਂਡਲ ਬੁਰੇ ਨਹੀਂ ਲੱਗਦੇ। ਹੈਂਡਲ ਪਤਾ ਮੰਨ ਲਓ ਕੋਈ ਬੰਦੇ ਦੇ ਆਹ ਹੈਂਡਲ ਨਹੀਂ ਲਾਉਣੇ ਤੇ ਫਲੈਟ ਵੀ ਹੋ ਜਾਂਦੇ ਨੇ, ਵੀ ਥੱਲੋਂ ਖੁੱਲ੍ਹਦੇ ਹੁੰਦੇ ਨੇ ਇਹ।
ਹਾਂਜੀ ਹਾਂਜੀ ਹਾਂਜੀ, ਹਾਂ ਠੀਕ ਆ, ਐਂ ਵੀ ਹੋ ਜਾਂਦੇ ਨੇ।
ਹਾਂ ਹਾਂ ਜੀ, ਚਾਹੇ ਆਹ ਲਵਾ ਲਓ, ਚਾਹੇ ਫਲੈਟ ਕਰ ਲਓ, ਥੱਲੋਂ ਵੀ ਖੁੱਲ੍ਹ ਜਾਂਦੇ ਨੇਗੇ।
ਠੀਕ ਆ, ਵੀ ਚਾਹੇ ਆਪਾਂ ਆਹ ਲਵਾ ਲਈਏ। ਠੀਕ ਆ ਜੀ। ਇਹ ਵੀ ਆਹ ਚੀਜ਼ ਦੇਖ ਸਕਦੇ ਹੋ ਮਿੱਤਰੋ, ਸੋਹਣੀ ਚੀਜ਼ ਬਣੀ ਹੋਈ ਆ।
ਹਾਂ, ਇਹ ਵੀ ਗੱਲ। ਹਾਂ, ਵਿੱਚੋਂ ਦਿਖਾ ਬਾਈ।
ਵਿੱਚੋਂ ਦਿਖਾ ਦੇ ਬੱਬੂ ਸਮਾਰ ਕੇ ਨਾ, ਦੇਖੋ ਬਈ, ਯਾਨੀ ਕਿ ਆਪਾਂ ਇੱਥੇ ਕਰੋਕਰੀ ਵਾਲਾ ਸਮਾਨ ਇੱਥੇ ਵੀ ਰੱਖ ਸਕਦੇ ਹਾਂ ਨਾ, ਵਧੀਆ ਦੇਖ ਸਕਦੇ ਹੋ ਬਈ।
ਹਾਂ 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 ਹਾਂ। ਤੇ ਦੂਜੇ ਨੰਬਰ ਤੇ ਵੀ ਇਹਦੇ ਵਿੱਚ ਆਪਾਂ ਫਿਲਟਰ ਰੱਖਿਆ ਹੋਇਆ ਹੈਗਾ।
ਅੱਗੇ ਜੀ ਫਿਲਟਰ ਵਾਲਾ ਆ ਗਿਆ ਜੀ ਇਹ।
ਹਾਂ ਨਾ, ਹਾਂ ਨਾ ਕਿ ਲੁਕੋ ਤਾਂ ਸਾਰਾ ਕੁਝ ਲੁਕੋਤਾ।
ਲੈ ਵੀ ਫਿਲਟਰ ਵਾਲਾ ਖਾਨਾ ਆ ਗਿਆ ਜੀ। ਸਾਰਾ ਕੁਝ ਹੀ ਲੁਕੋਤਾ ਆਪਾਂ ਨਾ।
ਹਾਂ, ਤੇ ਹਾਂ,
ਤੇ ਅੱਗੇ ਇੱਕ ਅਗਲਾ ਖਾਨਾ ਜੀ, ਇਹ ਖਾਨਾ।
ਇਹ ਜਾਣੀ ਕਿ ਵੀ ਕਹਿੰਦੇ ਵੀ ਮਾਈਕ੍ਰੋਵੇਵ ਵਾਲਾ ਰੱਖਣਾ ਸੀ, ਆਖੇ ਮਾਈਕ੍ਰੋਵੇਵ ਦੀ ਐਂ ਅਲਮਾਰੀ ਬਣਾ ਕੇ ਦੇ ਦਿੰਦੇ ਆ ਵੀ ਇੱਧਰ ਬਾਅਦ ਚ ਤਿਆਰ ਕਰ ਦਿਆਂਗੇ।
ਠੀਕ ਹੈ ਜੀ।
ਹਾਂ, ਇਹ ਵੈਸੇ ਹਾਂ ਮਾਈਕ੍ਰੋਵੇਵ ਵਾਲਾ ਬਣਨਾ ਤਾਂ ਇੱਧਰ ਹੈਗਾ, ਇਹ ਵੈਸੇ ਹੀ ਰੱਖਿਆ ਹੈਗਾ।
ਇਹ ਮਾਈਕ੍ਰੋਵੇਵ ਵਾਸਤੇ ਸਪੈਸ਼ਲ ਬਣਿਆ ਹੋਇਆ ਹੈ। ਕਿੱਧਰ ਬਣਨਾ ਜੀ ਇਹ?
ਇਹ ਆਹ ਸਾਈਡ ਤੇ ਬਣਨਾ ਹੈਗਾ ਮਾਈਕ੍ਰੋਵੇਵ ਵਾਲਾ ਫਰਿੱਜ।
ਅਲੱਗ ਹੋਰ ਬਣਨਾ ਹਜੇ।
ਹਾਂ, ਇੱਥੇ ਫਿੱਟ ਕਰਨਾ ਇਹ ਆਹ ਫਰਿੱਜ, ਤੇ ਇੱਧਰ ਅਲਮਾਰੀ ਹੋਊਗੀ ਵਿਚਾਲੇ, ਇਹ ਹੋਊਗਾ ਫਿਰ।
ਠੀਕ ਆ, ਹਜੇ ਹੋਰ ਰੈਡੀ ਹੋਣੀ ਹੈ ਇਹ।
ਹਜੇ ਹੋਰ ਕਰਨਾ ਜੀ। ਹਾਂ ਹਾਂ, ਇਹ ਵੀ ਖਾਨਾ ਆ ਗਿਆ ਇਹਦੇ ਵਿੱਚ।
ਇੱਕ ਆਹ ਖਾਨਾ ਆ ਗਿਆ ਨਾ, ਯਾਨੀ ਕਿ ਖਾਨੇ ਵਧੀਆ ਦੇ ਦੇ ਨਾ ਆਪਣੇ ਉਰੇ। ਇਹ ਚਿਮਨੀ ਆ ਗਈ ਉਰੇ ਆਪਣੀ, ਚਿਮਨੀ ਹਜੇ ਵਾਲਾ ਹੋਰ।
ਤੇ ਆਹ ਆਟੇ ਵਾਲਾ ਆ ਗਿਆ।
ਅੱਛਾ ਜੀ, ਆ ਵੀ ਠੀਕ ਆ ਨਾ ਜੀ।
ਵੀ ਆਹ ਅਲੱਗ ਤੋਂ ਚਕਲਾ ਵੇਲਣਾ ਇਹਦੇ ਵਿੱਚ ਐ ਸਾਈਡ ਤੇ ਪਾਉਣ ਦਾ ਕਰਤਾ ਵੀ ਕੋਈ ਕਿਸੇ ਦੀ ਪ੍ਰੋਬਲਮ ਨਾ ਆਵੇ, ਇਹਦੇ ਵਿੱਚ ਐ ਚਕਲਾ ਵੇਲਣਾ ਰੱਖਤਾ ਇਹਦੇ।
ਲੈ ਵੀ ਆਹ ਚੱਕਲ ਵੇਲਣੇ ਵਾਸਤੇ ਤੇ ਆਟੇ ਵਾਸਤੇ ਚੱਲ ਮੇਰਾ ਭਾਈ।
ਹਾਂ ਹਾਂ, ਇਹਦੇ ਵਿੱਚ ਇਹ ਕਾਰਨ ਵਾਲਾ ਵੀ ਇਹਦੇ ਵਿੱਚ ਆਮ ਬਸ ਕੋਈ ਵੀ ਚੀਜ਼ ਆਪਾਂ ਰੱਖ ਸਕਦੇ ਹਾਂ ਆਪਦੀ।
ਇਹ ਜੀ ਹੈਗਾ ਖਾਨਾ। ਅੱਛਾ, ਕਾਰਨਰ ਦੀ, ਠੀਕ ਹੈ ਜੀ।
ਤੇ ਆਹ ਡਰਾਅ ਆ ਗਏ, ਕੈਟਲਰੀ ਆ ਗਈ ਇਹਦੇ ਵਿੱਚ, ਕੁਛ ਵੀ ਜਿਵੇਂ ਆਹ ਰੱਖਿਆ ਹੁਣ ਸਮਾਨ ਇਹਦਾ ਊਂ ਵੈਸੇ ਹੀ ਧਰਿਆ ਹੋਇਆ ਹੈਗਾ।
ਠੀਕ ਹੈ, ਕੁਛ ਵੀ ਆਪਦਾ। ਅੱਛਾ ਠੀਕ ਹੈ ਵੀ, ਹਜੇ ਤਾਂ ਰਿਆਸ ਕਰਨੀ ਹੈ ਜਿਹੜੀ ਮੇਨ ਗੱਲ ਹੈ ਜੀ।
ਹਾਂ ਹਜੇ, ਹਾਂ ਜੀ, ਹਾਂ, ਇਹ ਤਾਂ ਚਲਾਉਣਾ ਹੀ ਹੈਗਾ ਮੈਂ, ਇਹ ਡੱਬੇ ਖਾਲੀ ਤੇ ਐਸੀ ਗੱਲ।
ਠੀਕ ਹੈ। ਹਾਂ ਲੈ ਮਿੱਤਰੋ ਦੇਖ ਸਕਦੇ ਹੋ ਡਰਾਅਰ ਬਹੁਤ ਸੋਹਣੇ ਦਿੱਤੇ ਨਾ ਇਹ ਕਿੱਦਾਂ ਕਰਕੇ ਜੀ।
ਹਾਂ ਹਾਂ
ਇਹ ਇਧਰੋਂ ਲੈ ਬਹੁਤ ਸਪੇਸ, ਵਧੀਆ ਸਪੇਸ ਦੇਤੀ ਜਾਣੀ ਕਿ ਇਹਦੇ ਵਿੱਚ ਨੇ ਜੀ।
ਹਾਂ, ਇਹ ਨੂਣ ਵਿੱਚ ਕੁਛ ਵੀ ਰੱਖੀ ਪੂਰੀ ਵਧੀਆ। ਹਾਂ, ਇਹਦਾ ਬਾਈ ਬਾਹਰ ਆਣਾ ਆਉਣਾ ਬਾਈ ਨੇ, ਇੱਧਰ ਬਾਅਦ ਹੀ ਤਿਆਰ ਕਰਾਂਗੇ। ਤੇ ਦੋ ਕਮਰੇ ਨੇਗੇ ਹੋਰ ਇੱਕ।
ਠੀਕ ਹੈ। ਲੈ ਵੀ ਤੁਹਾਨੂੰ ਆਪਾਂ ਬਾਅਦ ਚ ਵੀ ਆਪਾਂ ਦਿਖਾਵਾਂਗੇ ਨਾ ਜਦੋਂ ਫੁੱਲ ਰੈਡੀ ਹੋਊਗੀ।
ਹਾਂ
ਤੇ ਬਾਕੀ ਯਾਨੀ ਕਿ ਸਾਰੇ ਗੇਟ ਗੂਟ ਆਪਾਂ ਹੀ ਰੈਡੀ ਕਰੇ ਨੇ ਸਾਰੇ ਜੀ ਇਹ।
ਇਹ ਤੁਹਾਨੂੰ ਆਪਾਂ ਇੱਕ ਚੀਜ਼ ਹੋਰ ਦਿਖਾਉਣਾ ਕਿ ਬਹੁਤ ਸੋਹਣੀ ਹੈਗੀ ਨਾ ਬਾਈ, ਸੌਂਕੀ ਆ ਪੂਰਾ ਹਨਾ।
ਉਹ ਬਾਈ ਸ਼ੌਂਕ ਨਾਲ ਹੀ ਤਿਆਰ ਕਰਦੇ ਆ, ਜਿਹੋ ਜਿਹਾ ਬੰਦਾ ਕਹਿੰਦਾ ਸ਼ੌਂਕ ਨਾਲ ਹੀ ਉਹੀ ਤਿਆਰ ਕਰਨੇ ਪੈਂਦਾ। ਬੀਅਰ ਬਾਰ ਹੈਗਾ ਉੱਪਰ ਬਣਾਇਆ ਹੈਗਾ, ਬੀਅਰ ਬਾਰ ਬਣਾਇਆ ਹੈਗਾ, ਤੁਹਾਨੂੰ ਦਿਖਾ ਦਿੰਦੇ ਆ, ਜਾਓ।
ਅੱਛਾ, ਬੀਅਰ ਬਾਰ ਬਣਾਇਆ ਹੋਇਆ, ਬੀਅਰ ਬਾਰ ਬਣਿਆ ਹੋਇਆ ਬਾਈ। ਤੁਹਾਨੂੰ ਆ ਜਾਓ ਆਪਾਂ ਦਿਖਾਉਣੇ ਆਗੇ, ਆ ਜਾਓ, ਬਣੇ ਰਹੋ ਵੀਡੀਓ ਦੇ ਵਿੱਚ।
ਹਾਂ ਹਾਂ
ਲੈ ਵੀ ਆ ਜਾਓ ਬਾਈ, ਹੁਣ ਨਾ ਬੀਅਰ ਬਾਰ ਦੇ ਸੌਂਕੀ ਵੀਰਾਂ ਦੇ ਲਈ ਹਨਾ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਰੂਮ ਕਿੰਨਾ ਸੋਹਣਾ ਰੈਡੀ ਹੋਇਆ।
ਹਾਂ ਹਾਂ ਬਈ ਆਹ
ਵੈਸੇ ਆ ਕੇ ਗਏ ਆਂਗੇ, ਸਾਨੂੰ ਲੱਗਿਆ ਸੋਹਣਾ, ਬਾਕੀ ਨਿਗਾਹ ਮਾਰ ਦਿਓ ਬਾਈ ਹਨਾ। ਤੇ ਬਾਕੀ ਰੂਮ ਦੇ ਵਿੱਚ ਲੱਗਿਆ ਕੀ ਕੀ ਹੋਏਗਾ, ਤੁਹਾਨੂੰ ਸਾਰੀ ਗੱਲਬਾਤ ਆਪਾਂ ਮਿਸਤਰੀ ਬਾਈ ਨਾਲ ਕਰਵਾਉਣੇ ਆਗੇ, ਬਣੇ ਰਹੋ। ਹਾਂਜੀ ਬਾਈ ਜੀ, ਦੱਸੋ ਜੀ ਰੂਮ ਦੇ ਬਾਰੇ।
ਰੂਮ ਦੇ ਬਾਰੇ ਇਹ ਗੱਲ ਆ ਬਾਈ, ਬੰਦਾ ਹੈਗਾ ਬਾਈ ਬਾਹਰ ਬੰਦਾ ਹੈਗਾ ਵੀ ਆਪਾਂ ਬੀਅਰ ਬਾਰ ਤਿਆਰ ਕਰਨਾ ਹੈਗਾ, ਵੀ ਹਜੇ ਉਹਨੇ ਬਾਈ ਨੇ ਦੇਖਿਆ ਵੀ ਨਹੀਂ ਹੈਗਾ।
ਹੂੰ ਹੂੰ ਅੱਛਾ ਜੀ, ਆਇਆ ਵੀ ਨਹੀਂ ਯਾਨੀ ਕਿ ਉਰੇ ਹਜੇ।
ਹਾਂ, ਇਹ ਦੇਖਿਆ ਵੀ ਹਜੇ ਬਾਈ ਆਇਆ ਵੀ ਹੈ ਨਹੀਂਗਾ।
ਠੀਕ ਆ,
ਤੇ ਗੱਲ ਇਹ ਹੈ ਵੀ ਜਿਹੜੀ ਆਹ ਜਗ੍ਹਾ ਬਣਾਈ ਹੈਗੀ, ਇੱਥੇ ਲੱਗਣਾ ਬਾਈ ਥੀਏਟਰ ਲੱਗਣਾ ਹੈਗਾ।
ਹਾਂਜੀ, ਠੀਕ ਆ।
ਹਾਂ, ਸਾਹਮਣੇ LED theatre ਹੋ ਜਾਂਦੇ ਨੇ, ਹਾਂ ਉਹਦੇ ਨਾਲ ਚੱਲਦਾ ਸਕਰੀਨ ਨਾਲ।
LED ਵਗੈਰਾ ਲਾ ਦੇ। ਠੀਕ ਆ, ਠੀਕ ਆ ਜੀ,
ਤੇ ਵੀ ਇੱਥੋਂ ਬਣ ਲਿਆ, ਇੱਧਰ ਸਾਈਡਾਂ ਤੇ ਬੂਫਰ ਰੱਖੇ ਹੋਏ ਨੇਗੇ, ਉਹ ਬਾਈ ਨੇ ਬੂਫਰ ਵਾਲੇ ਨਾਲ ਵੀ ਗੱਲ ਕਰੀ ਹੋਈ ਆ, ਉਹਨੇ ਆਪੇ ਬੂਫਰ ਲਾ ਕੇ ਜਾਣੇ ਨੇ ਇਹਦੇ ਵਿੱਚ।
ਠੀਕ ਆ। ਯਾਨੀ ਕਿ ਇਹ ਕੰਧ ਦੇ ਉੱਪਰ ਉਰੇ LED ਲੱਗ ਕੇ ਪੂਰੀ ਥੱਲੇ ਥੀਏਟਰ ਰੱਖਿਆ ਜਾਊਗਾ, ਥੀਏਟਰ ਬਣ ਜੂ ਯਾਨੀ ਕਿ ਉਰੇ ਕੁਰਸੀ ਕਰਸੀਆਂ ਲਾ ਕੇ ਪੂਰਾ।
ਹਾਂ, ਬਸ ਥੀਏਟਰ ਹੀ ਲੱਗਣਾ ਇਹਦੇ ਤੇ, ਕੁਛ ਨਹੀਂ ਹੋਰ, LED ਨਹੀਂ ਲੱਗ। ਹਾਂ ਹਾਂ ਹਾਂ, ਪੂਰਾ ਵਧੀਆ, ਪੂਰਾ ਘੈਂਟ ਬਣਨਾ ਇਹ ਚੀਜ਼।
ਠੀਕ ਹੈ ਜੀ।
ਤੇ ਇੱਥੇ ਲਾਇਆ ਟੇਬਲ ਲੱਗ ਜਾਣਾ, ਠੀਕ ਹੈ।
ਹੂੰ ਹੂੰ
ਤੇ ਮੰਨ ਲਓ ਇਧਰਲੇ ਪਾਸੇ ਇੱਥੇ ਆ ਗਿਆ ਫਰਿੱਜ, ਹਾਂ ਇੱਥੇ ਫਰਿੱਜ ਆ ਗਿਆ, ਠੀਕ ਹੈ।
ਹੂੰ ਫਰਿੱਜ ਆਉਣਾ ਉਰੇ। ਠੀਕ ਆ, ਠੀਕ ਆ ਜੀ।
ਇੱਥੇ LED ਵਾਲਾ ਦਾ ਜਾਣੀ ਕਿ ਹੋਰ ਆਪਾਂ ਕੁਛ ਵੀ ਰੱਖ ਸਕਦੇ ਹੈਗੇ ਆਪਦਾ ਸਮਾਨ।
ਕੁਛ ਵੀ ਰੱਖ ਸਕਦੇ। ਠੀਕ ਹੈ ਜੀ।
ਤੇ ਇਹਦੇ ਵਿੱਚ ਕੰਚ ਦੇ ਗਲਾਸ ਜਾਂ ਜਿਹੜੇ ਆਮ ਲੱਗਣ ਵਾਲੇ ਆ, ਇਹਦੇ ਵਿੱਚ ਆਪਾਂ ਐ ਬੋਤਲਾਂ ਵੀ ਰੱਖ ਸਕਦੇ ਹਾਂ, ਜਿਹੀ ਜਿਹੀ ਮਰਜ਼ੀ ਰੱਖੋ ਐਦਾਂ, ਠੀਕ ਹੈ।
ਹੂੰ ਹੂੰ ਠੀਕ ਹੈ, ਠੀਕ ਹੈ ਜੀ।
ਇਹ ਬੋਤਲਾਂ ਖਾਨੇ ਜਿੰਨੀਆਂ ਮਰਜ਼ੀ, ਆਪਦਾ ਕੁਛ ਮਰਜ਼ੀ ਰੱਖੀ ਜਾਵੇ ਬਾਈ ਵਾਲਾ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਇਹ ਚੀਜ਼ ਬਹੁਤ ਸੋਹਣੀ ਬਣੀ ਹੋਈ ਹੈ ਜੀ।
ਹਾਂ,
ਤੇ ਆਹ ਚੀਜ਼ ਬਾਈ ਜੀ, ਆਹ ਚੀਜ਼ ਬਾਹਲੀ ਸੋਹਣੀ ਲੱਗੀ, ਇਹ ਚੀਜ਼, ਇਹ ਪੱਤਾ ਜਿਹਾ ਜੀ।
ਇਹਦਾ ਬਹੁਤ ਸੋਹਣੀ ਚੀਜ਼ ਅੱਜ ਕੱਲ੍ਹ ਇਹਦਾ ਮਾਡਰਨ ਆ ਬਾਈ ਪੂਰਾ।
ਹਾਂ ਜੀ।
ਹਾਂ, ਇਹ ਮਹਿੰਗੀ ਤੋਂ ਮਹਿੰਗੀ ਪਈ ਆ, ਸਸਤੀ ਤੋਂ ਸਸਤੀ ਪਈ ਆ। ਇਹ ਘੱਟੋ ਘੱਟ 3500 ਰੁਪਏ ਦੀ ਹੈ ਇਕੱਲੇ।
ਠੀਕ ਹੈ ਜੀ। ਇਹ ਇੱਕ ਇਹ ਜੀ।
ਹਾਂ, ਇੱਕ 3500 ਦੀ ਹੈ ਇਹ। ਬਹੁਤ ਔਖੀ ਆ ਲਿਆਂਦੀ ਆ ਭਾਲ ਕੇ ਵੀ।
ਅੱਛਾ ਜੀ।
ਇਹ POP 'ਚ ਵੀ ਆਉਂਦੀ ਆ, ਪਲਾਸਟਿਕ 'ਚ ਵੀ ਆਉਂਦੀ ਆ, ਬਹੁਤ ਸੋਹਣੀ ਚੀਜ਼ ਹੈ ਇਹ।
ਹਾਂ ਠੀਕ। ਇਹ ਦੋ ਲੱਗੀਆਂ ਹੋਈਆਂ ਨੇ ਨਾ ਉਰੇ ਰੂਮ ਦੇ ਵਿੱਚ ਬਈ, ਦੇਖੋ ਬਈ, ਦੇਖੋ ਬਈ ਹਨਾ, ਇਹ ਇਦਾਂ ਕਿ ਉਤਰਦੀ ਵੀ ਆ ਇਹ?
ਹਾਂ ਹਾਂ, ਦੋ ਤਾਂ ਲੱਗਣੀ ਸੀਗੀਆਂ। ਹਾਂ, ਲੈ ਜਾਂਦੀ ਆ ਮਗਰੋਂ, ਲੈ ਜਾਂਦੀ ਆ, ਲੈ ਜਾਂਦੀ ਆ।
ਠੀਕ ਆ, ਐਂ ਕਰਕੇ ਰੇ।
ਹਾਂ, ਇਹ ਲੈ ਵੀ ਜਾਂਦੀ ਹੈ। ਇਹਦੇ ਵਿੱਚ ਪਾ ਦਿਓ, ਹਾਂ ਬਸ।
ਲੈ ਵੀ ਮਿੱਤਰੋ ਬਾਈ ਦੇਖ ਸਕਦੇ ਹੋ ਕਿ ਦੋ ਲੱਗੇ ਇਹ ਚੀਜ਼।
ਹਾਂ, ਤੇ ਬਾਈ ਇੱਕ ਇਹ ਘੋੜੇ ਲਾਤੇ, ਘੋੜਿਆਂ ਦੀ ਸੀਨਰੀ ਕਹਿੰਦਾ ਲਾਉਣੀ ਹੈ ਇੱਕ, ਮਹਾ ਘੋੜੇ ਵੀ ਲਾ ਦਿਆਂਗੇ ਜੀ। ਫਿਰ ਇਹ ਲਿਆਂਦੀ।
ਠੀਕ ਹੈ ਜੀ। ਇਹ ਸਾਰਾ ਜਿਹੜਾ ਆਪਣਾ ਇਹ ਚੀਜ਼ ਲੱਗੀ ਹੋਈ, ਕੀ ਲੱਗਿਆ ਹੋਇਆ ਜੀ ਇਹ ਸਾਰਾ? ਇਹ ਆਪਾਂ ਕਹਿੰਦੇ ਕੰਧਾਂ ਦੇ ਉੱਪਰ ਲਾਇਆ।
ਵੈਸੇ ਨਾ ਆਮ ਕੋਈ ਵੀ ਬੰਦਾ ਗਾ ਜਦੋਂ ਕਰਾਉਂਦਾ ਗਾ, ਇੰਨਾ ਮਹਿੰਗਾ ਨਹੀਂ ਤਿਆਰ ਕਰਾਉਂਦਾ ਕੰਮ।
ਹੂੰ ਹੂੰ ਠੀਕ ਹੈ ਜੀ,
ਇਹ ਸਾਰੀ ਨਾ ਜੂਵੀ ਸੀਟ ਲੱਗੀ ਹੋਈ ਹੈ, ਇਹਦੇ ਵਿੱਚ ਪੇਂਟ ਵਾਲਾ ਕੋਈ ਕੰਮ ਨਹੀਂ ਹੈਗਾ, ਠੀਕ ਹੈ।
ਠੀਕ ਹੈ ਜੀ, ਠੀਕ ਆ। ਹੂੰ
ਤੇ ਆਹ ਵੀ ਜੂਵੀ ਸੀਟ ਹੈ ਤੇ ਆਹ ਵੀ ਜੂਵੀ ਸੀਟ ਹੈ, ਇਹਦੇ ਵਿੱਚ ਰੰਗ ਰੁੰਗ ਵਾਲਾ ਕੰਮ ਕੋਈ ਨਹੀਂ ਕਰਿਆ ਹੋਇਆ, ਸਾਰੇ ਤੇ ਇਹੀ ਇੱਕੋ ਹੀ ਚੀਜ਼ ਲੱਗੀ ਹੋਈ ਹੈ।
ਹੂੰ ਠੀਕ ਆ, ਠੀਕ ਹੈ ਜੀ। ਜੇ ਆਪਾਂ ਆਪਣੇ ਆਪਣੇ ਵਾਲਾ ਕੰਮ ਦੇਖੀਏ ਵੀ ਇਹ ਰੂਮ ਕਿੰਨੇ ਰੁਪਏ ਦੇ ਵਿੱਚ ਰੈਡੀ ਹੋ ਗਿਆ ਉਹ ਜੇ ਟੋਟਲੀ ਕੰਮ ਲਾ ਕੇ?
ਹਾਂ, ਇਹ ਤੁਸੀਂ ਐਂ ਮੰਨ ਕੇ ਚੱਲੋ ਵੀ ਇਹਦੇ ਤੇ ਲੱਗਿਆ ਹੀ 2 ਲੱਖ ਰੁਪਈਆ।
2 ਲੱਖ ਰੁਪਏ ਲੱਗ ਗਿਆ ਜੀ।
ਹਾਂ,
ਠੀਕ ਹੈ। ਵੀ ਤੇਰੇ 2 ਲੱਖ ਰੁਪਏ ਦੇ ਵਿੱਚ ਆ ਇਕੱਲਾ ਰੂਮ ਰੈਡੀ, ਹਜੇ ਤਾਂ ਲੱਗਣਾ ਯਾਨੀ ਕਿ।
ਹਜੇ ਤਾਂ ਲੱਗਣਾ ਹੈ, ਹੋਰ ਵੀ ਲੱਗਣਾ ਹੈ, ਹਜੇ ਕਿਹੜਾ ਸਰ ਗਿਆ ਬਾਈ ਨੇ ਆਉਣਾ ਜਨਵਰੀ 'ਚ, ਫੇਰ ਕਹਿੰਦਾ ਹੋਰ ਲਾਉਣਾ ਹੈਗਾ।
ਹਾਂ, ਸਹੀ ਗੱਲ ਹੈ, ਯਾਨੀ ਕਿ ਹਜੇ ਤਾਂ ਅੱਧਾ ਪਚੱਧਾ ਜਾਂ।
ਹਾਂ, ਕਲਰ ਕੁਲਰ ਉੱਪਰ ਪਿਆ ਹੈਗਾ, ਇਹ ਸਾਰਾ ਪਾਉਣ ਵਾਲੀਆਂ ਜਾਲੀਆਂ ਜੁਲੀਆਂ ਪਈਆਂ ਨੇਗੀਆਂ।
ਠੀਕ ਹੈ ਜੀ। ਇਹ ਵੀ ਲੈ ਵੀ ਐਂਡ ਤੇ ਬਾਈ ਤੁਹਾਨੂੰ ਆਪਾਂ ਦਿਖਾਉਣ ਹੈਗੇ ਵੀ ਸਾਰੇ ਗੇਟ ਆ ਨਾ, ਵੀ ਗੇਟ ਕਿੱਦਾਂ ਦੇ ਰੈਡੀ ਕਰੇ ਨੇ। ਦੱਸੋ ਬਾਈ ਜੀ, ਰੈਡੀ ਹੁਣ ਆਪਾਂ ਵੀ ਗੇਟ ਕਿਵੇਂ ਬਣੇ ਹੋਏ ਨੇ ਜੀ, ਕਿੱਦਾਂ ਦੇ ਬਣੇ ਹੋਏ ਨੇ ਸਾਰੇ?
ਗੇਟ ਤਾਂ ਆਪਣੇ ਆਹੀ ਨੇ ਬਾਈ, ਪੜਤਲ ਦੀ ਨੇਗੇ ਸਾਰੀ।
ਠੀਕ ਹੈ ਜੀ, ਸਾਰੇ ਯਾਨੀ ਕਿ ਇਦਾਂ।
ਹਾਂ, ਆਪਦੇ ਤਿਆਰ ਕਰਕੇ ਲਾਏ ਹੋਏ ਨੇਗੇ।
ਠੀਕ ਹੈ ਜੀ।
6 mm ਦੋਨੇ ਪਾਸੇ ਪਲਾਈਆਂ ਲਾਈਆਂ ਹੋਈਆਂ ਨੇਗੀਆਂ, ਉੱਤੇ ਇੱਕ ਇੱਕ 1 mm ਦਾ ਆਪਣਾ ਸਰਮੈਕਾ ਲਾਇਆ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ, ਸਿੰਪਲ ਲੁੱਕ ਦਿੱਤੀ ਹੈ ਜੇ ਆਪਾਂ।
ਠੀਕ ਹੈ, ਪੂਰੀ ਸਿੰਪਲ ਲੁੱਕ ਦਿੱਤੀ ਆ। ਆਮ ਆਪਾਂ ਸਾਰਾ ਚਗਾਠ ਦੇ ਉੱਤੇ ਆ ਦੇਖੋ, ਚਗਾਠ ਵੀ ਸਾਰੀ ਨਾ ਏਸੇ ਦੀ ਬਣਾਈ ਕੇ ਲਾਈ ਹੋਈ ਹੈ।
ਠੀਕ ਹੈ ਜੀ।
ਹਾਂ, ਲੱਕੜ ਦੀ ਵੀ ਬਣਾ ਕੇ ਲਾਈ ਹੋਈ ਹੈ, ਲੱਕੜ ਦੀ ਵੀ ਸਾਰੀਆਂ ਚਗਾਠਾਂ।
ਸਾਰੀ ਚਗਾਠ ਯਾਨੀ ਕਿ ਲੱਕੜ ਦੀ। ਠੀਕ ਗੱਲ ਆ ਨਾ, ਜਿਵੇਂ ਉਹ ਲੋਹੇ ਦੀ ਹੁੰਦੀ, ਯਾਨੀ ਕਿ ਉਹ ਸਾਰੀ ਕਵਰ ਕਰਤਾ।
ਹਾਂ, ਉਹ ਨਹੀਂ ਹੈ ਬਾਈ, ਸਾਰਾ ਕੰਮ ਇਸੇ ਦੀ ਕਵਰ ਕਰਿਆ ਹੈਗਾ, ਐ ਨਹੀਂ ਹੈ ਗੱਲ।
ਸਹੀ ਗੱਲ ਆ।
ਹਾਂ,
ਠੀਕ ਹੈ ਜੀ। ਤੇ ਜਿਹੜੇ ਆਪਣੇ ਲੋਕ ਵਗੈਰਾ ਨੇ, ਇਹ ਕਿਹੜੇ ਯੂਜ਼ ਕਰੇ ਹੋਏ ਨੇ ਇਹਦੇ ਵਿੱਚ ਜੀ?
ਲੋਕ ਤਾਂ ਆਮ ਜਿਹੜਾ ਹੈਂਡਲ ਹੁੰਦਾ ਜੀ, ਕਿਹੋ ਜਿਹਾ ਮਰਜ਼ੀ ਲਾ ਸਕਦੇ ਹੋ ਆਪਾਂ।
ਠੀਕ ਹੈ, ਵਧੀਆ ਯੂਜ਼ ਕਰਿਆ ਹੋਇਆ ਯਾਨੀ ਕਿ ਇਹਦੇ ਵਿੱਚ ਨਾ।
ਹਾਂ ਹਾਂ,
ਠੀਕ ਹੈ ਜੀ।
ਲੋਕ ਤਾਂ 700-800 ਤੋਂ ਸਟਾਰਟ ਹੈਗਾ, 300 ਤੋਂ ਵੀ ਸਟਾਰਟ ਆ, ਜਿਹੋ ਜਿਹਾ ਮਰਜ਼ੀ ਅਗਲਾ ਲਾ ਸਕਦਾ।
ਠੀਕ ਆ, ਜਿਹੋ ਜਿਹਾ ਮਰਜ਼ੀ ਲਵਾ ਸਕਦਾ ਨਾ।
ਹਾਂ, ਉਹ ਅਗਲੇ ਦੀ ਆਪਦੀ ਉਹ ਹੁੰਦੀ ਹੈਗੀ।
ਜੇ ਮੰਨ ਲਓ ਵੀ ਆਪਣੇ ਕੋਲੇ ਕੋਈ ਆਉਂਦਾ ਵੀਰ ਹੈ ਨਾ, ਕੋਠੀ ਤਿਆਰ ਕਰਨੀ ਹੋਵੇ, ਕਿੰਨਾ ਕੁ ਟਾਈਮ ਲੱਗ ਜਾਂਦਾ ਗਾ ਜੇ ਆਪਾਂ ਆਮ ਜੀ ਗੱਲਬਾਤ ਕਰੀਏ, ਸਿੰਪਲ ਜਿਹਾ ਆਪਾਂ?
ਸੀ ਐ ਮੰਨ ਕੇ ਰਸੋਈ 'ਚ ਲੱਗ ਜਾਂਦਾ ਮਹੀਨਾ ਡੇਢ ਮਹੀਨਾ।
ਠੀਕ ਹੈ ਜੀ, ਮਹੀਨਾ ਰਸੋਈ ਖਾ ਲੈਂਦੀ ਹੈ ਮਹੀਨਾ।
ਹਾਂ ਹਾਂ, ਮਹੀਨਾ ਰਸੋਈ ਖਾ ਜਾਂਦੀ ਆ। ਹਾਂ, ਜੇ ਵਧੀਆ ਹੋਵੇ ਰਸੋਈ।
ਠੀਕ ਹੈ ਜੀ।
ਹਾਂ, 12 ਬਾਈ 12 ਦੀ ਰਸੋਈ ਹੋਵੇ, ਯਾਨੀ ਕਿ ਰਸੋਈ 'ਚ ਵੀ ਬਹੁਤ ਵੱਡੇ ਕੰਮ ਨੇ ਅੱਡੋ ਅੱਡੀ, ਕੋਈ 2 ਮਹੀਨੇ ਵੀ 3 10 ਲੱਖ ਰੁਪਏ ਤੱਕ ਰਸੋਈਆਂ ਪਈਆਂ ਨੇਗੀਆਂ। ਹਾਂ ਹਾਂ, ਐ ਨਹੀਂ ਗੱਲ ਹੈਗੀ ਵੀ ਆਪਾਂ ਊਈਂ ਬਣ ਜਾ ਗਿਆ ਰਸੋਈ।
ਠੀਕ ਹੈ ਜੀ। ਠੀਕ ਹੈ।
ਰਸੋਈ 'ਚ ਜ਼ਿਆਦਾ ਪੈਸੇ ਰਸੋਈ ਖਾਂਦੀ ਆ ਵੱਧ।
ਵਧੀਆ ਕੰਮ ਕਰਾਂਗੇ। ਠੀਕ ਹੈ ਜੀ, ਵਧੀਆ ਕੰਮ ਕਰਾਂਗੇ।
ਹਾਂ,
ਜੇ ਕੋਈ ਆ ਗਿਆ, ਕਿਵੇਂ ਦਾ ਕੰਮ ਕਰੋਗੇ ਜੇ ਤੁਸੀਂ ਵਧੀਆ ਕੰਮ ਕਰਦੇ ਹੋ?
ਆਹ ਵਧੀਆ ਕੰਮ ਹੀ ਕਰਦੇ ਆ ਜੀ। ਹਾਂ, ਆਪਾਂ ਵਧੀਆ ਕੰਮ ਹੀ ਕਰਦੇ ਆ, ਘਟੀਆ ਕੰਮ ਥੋੜ੍ਹਾ ਕਰਦੇ ਆ।
ਠੀਕ ਆ। ਲੈ ਮਿੱਤਰੋ, ਜੇ ਤੁਸੀਂ ਵਧੀਆ ਕੰਮ ਕਰਨਾ ਹੋਵੇ ਨਾ, ਗੇਟਾਂ ਦਾ, ਰਸੋਈ ਦਾ, ਬਾਥਰੂਮ ਦਾ, ਜਿਹੋ ਜਿਹਾ ਵੀ ਕੰਮ, ਤੁਸੀਂ ਇੱਕ ਵਾਰ ਫੋਟੋ ਦਿਖਾ ਦਈਏ, ਫੋਟੋ ਦਿਖਾ ਦਈਏ, ਹਾਂ, ਉਹੀ ਜਿਹੀ ਤਿਆਰ ਕਰ ਦੋਗੇ।
ਹਾਂ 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 ਹਾਂ, ਕੇਰਾ ਅਗਲੇ ਨੂੰ ਫੋਟੋ ਦਿਖਾਓ ਨਾ, ਅਗਲਾ ਫੋਟੋ ਦਿਖਾਓ, ਉਹੇ ਜਿਹੀ ਲੁੱਕ ਬਣਾ ਕੇ ਦੇਵਾਂਗੇ ਅਗਲੇ ਨੂੰ। ਹਾਂ, ਉਹੇ ਜਿਹੀ ਕਰਕੇ ਦੇਵਾਂਗੇ।
ਠੀਕ ਹੈ ਜੀ।
ਸਹੀ
ਬੈੱਡ ਹੁੰਦੇ ਨੇ ਜਿਵੇਂ ਆਪਾਂ ਪੱਕੇ ਬੈੱਡ ਵੀ ਤੁਸੀਂ ਰੈਡੀ ਕਰ ਦਿੰਦੇ ਹੋਗੇ ਆਪਦੇ ਘਰ?
ਸਾਰਾ ਕੁਝ ਕਰਦੇ ਆ, ਪੱਕੇ ਵਾਲਾ ਕਾਹੇ ਦਾ ਮਰਜ਼ੀ ਬਣਾਈ ਜਾਵੇ, ਉੱਤੋਂ ਅਸੀਂ ਫਿਨਿਸ਼ਿੰਗ ਦੇ ਦਿਆਂਗੇ।
ਅੱਛਾ, ਯਾਨੀ ਕਿ ਬਈ ਲੱਕੜ ਦਾ ਕੰਮ ਜਿਹੜਾ ਮਰਜ਼ੀ ਹੋਵੇ, ਸਕਰੀਨ ਦੇ ਉੱਪਰ ਨੰਬਰ ਹੈਗਾ ਕਿ ਤੁਸੀਂ ਇੱਕ ਵਾਰ ਕਾਲ ਕਰ ਲਓ ਤੇ ਸਾਰੀ ਜਾਣਕਾਰੀ ਲੈ ਸਕਦੇ ਹੋਗੇ। ਠੀਕ ਹੈ ਜੀ, ਧੰਨਵਾਦ ਜੀ ਬਾਈ।
ਓਕੇ, ਧੰਨਵਾਦ।
ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।